ਪਾਈਆਂ ਦੀ ਦੱਸਾਂ ਫਾਇਦੇ ਦੀ ਗੱਲ ਤੇਰੇ ਵੇ, ਡਾਕਟਰ ਫੀਮ ਛਡਾਉਂਦਾ ਹੈ ਇੱਕ ਪੇਕੀ ਮੇਰੇ ਵੇ। ਵੀਹ ਵੀਹ ਸਾਲ ਪੁਰਾਣੇ ਅਮਲੀ ਸੌ ਸੌ ਕੋ ਤੋਂ ਵੇ, ਹੋ ਗਏ ਕੰਗਣ ਵਰਗੇ ਇਲਾਜ ਕਰਾ ਕੇ ਉਹ ਤੋਂ ਵੇ। ਕਾਨੂੰ ਪੋਰਾ ਕਾਹਤੋਂ ਪੋਰਾ ਦੇਣ ਦੀ ਮਾਰੀ ਕਰੇ ਬਹਾਨੇ ਨੀ, ਇਹ ਲੰਘ ਗਈ ਜੀ ਦੇ ਹਲਕ ਥਾਣੀ ਇੱਕ ਵਾਰ ਰਕਾਨੇ ਨੀ। ਕਿਹੜਾ ਸਾਲਾ ਛੱਡ ਦੂ ਨਾਲੇ ਕੌਣ ਛਡਾ ਦੂਗਾ, ਸੱਥ ਵਿਚਾਲੇ ਖੜ ਕੇ ਅਮਲੀ ਮੁੱਛ ਮਨਾ ਦੂਗਾ। ਪੁੱਤ ਮੇਰੇ ਤਾਏ ਦਾ ਅਮਲੀ ਤੈਥੋਂ ਪਾਰਾ ਵੇ, ਮਾੜੇ ਗੁਲਗੁਲੇ ਜਿੰਨੀ ਖਾਂਦਾ ਸੀ ਸਰਦਾਰਾ ਵੇ। ਤੇਰੇ ਵਾਂਗੂ ਪਹਿਲਾਂ ਤਾਂ ਨੀ ਲੀਹ ਤੇ ਆਇਆ ਵੇ, ਪਰ ਕਹੇ ਸੁਣੇ ਤੋਂ ਜਿੱਦਣ ਦਾ ਫਿਰ ਇਲਾਜ ਕਰਾਇਆ ਵੇ। ਉਦਣ ਦਾ ਹੁਣ ਚਾਹ ਦੀ ਘੁੱਟ ਨੂੰ ਵੀ ਨਾ ਕਹਿੰਦਾ ਵੇ, ਮੁਰਗਾ ਬੋਲ ਦੇ ਨਾਲ ਜੋੜ ਕੇ ਹਲ ਤੁਰ ਪੈਂਦਾ ਵੇ, ਮੁਰਗਾ ਬੋਲ ਦੇ ਨਾਲ ਜੋੜ ਕੇ ਹਲ ਤੁਰ ਪੈਂਦਾ ਵੇ। ਕਹਿੰਦਾ ਤੂੰ ਆਪਣੇ ਪਿੰਡ ਦੀ ਸੁਣਾਈ ਜਾਂਦੀ ਹੈ, ਮੇਰੇ ਪਿੰਡ ਦੀ ਵੀ ਸੁਣ ਲੈ। ਸਾਡੇ ਪਿੰਡ ਪਿੰਡ ਦਾ ਖਾਣੀ ਛੱਡ ਗਿਆ ਕਰਤਾਰਾ ਸੀ, ਪੁੱਤ ਮੇਰੇ ਦਾ ਖੜ ਗਿਆ ਖੱਬਾ ਪਾਸਾ ਸਾਰਾ ਸੀ। ਕਿਤੋਂ ਲੋਟ ਨਾ ਆਇਆ ਹੰਭ ਕੇ ਇਲਾਜ ਕਰਾ ਕੇ ਨੀ, ਕਹਿੰਦੇ ਹੁਣ ਨਹੀਂ ਬਚਦਾ ਬਹਿ ਗਏ ਢੇਰੀ ਢਾਹ ਕੇ ਨੀ। ਪਰ ਜਦੋਂ ਬਾਜਰੇ ਹੋ ਜਦੋਂ ਬਾਜਰੇ ਜਿੰਨੀ ਖਾ ਲਈ ਫੇਰ ਦੁਬਾਰੇ ਸੀ, ਕੋੜੇ ਵਰਗਾ ਹੋ ਗਿਆ ਅਮਲੀ ਨੀ ਮੁਟਿਆਰੇ ਸੀ। ਆਵੇ ਨੀਂਦ ਨਾ ਪੂਰੀ ਜਾਂ ਕੋਈ ਹੋਰ ਬਿਮਾਰੀ ਵੇ, ਲੱਗ ਜੇ ਛੱਡਣ ਪਿੱਛੋਂ ਦਵੇ ਗਰੰਟੀ ਸਾਰੀ ਵੇ। ਬੇਸ਼ੱਕ ਫੀਮ ਦੇ ਟਿੱਬੇ ਕੋਲ ਬਿਠਾ ਦਿਓ ਅਮਲੀ ਨੂੰ, ਖਾਣੀ ਤਾਂ ਪਾਸੇ ਰਹਿ ਗਈ ਜੇ ਚਕਵਾ ਦਿਓ ਅਮਲੀ ਨੂੰ। ਸੱਠ ਰੁਪਈਏ ਨਾਲੇ ਆਪਣੀ ਫੀਸ ਵੀ ਮੋੜ ਦਿਊ, ਆਉਣ ਜਾਣ ਦੇ ਖਰਚ ਤੋਂ ਇਲਾਵਾ ਪੰਜ ਸੌ ਹੋਰ ਦਿਊ। ਆਏ ਨਾ ਕਹੂ ਤਾਂ ਫੇਰ ਉਹਦੇ ਕੋਲ ਜਾਊ ਕਿਹੜਾ ਨੀ, ਜਿੱਥੋਂ ਤਾਈਂ ਕਰਦਾ ਕੰਮ ਦਿਮਾਗ ਹੈ ਮੇਰਾ ਨੀ। ਐ ਨਾ ਕਹੂ ਤਾਂ ਫੇਰ ਉਹਦੇ ਕੋਲ ਜਾਊ ਕਿਹੜਾ ਨੀ, ਜਾਊ ਕਿਹੜਾ ਨੀ, ਜਿੱਥੋਂ ਤਾਈਂ ਕਰਦਾ ਕੰਮ ਦਿਮਾਗ ਹੈ ਮੇਰਾ ਨੀ। ਫੇਰ ਤਾਂ ਆਉਂਦੀ ਦਿਸ ਜੇ ਜੱਟੀਏ ਸੂਤ ਕਹਾਣੀ ਨੀ, ਇਹ ਲੰਘਦੀ ਐ ਪਟਮੇਲੀ ਜਿਹੜੀ ਨਾਲੀ ਥਾਣੀ ਨੀ। ਕਿਸੇ ਹਿਸਾਬ ਨਾਲ ਅਮਲੀ ਦੀ ਉਹ ਨਾਲੀ ਨਾਰੇ ਨੀ, ਸੋਫੀ ਬੰਦੇ ਨਾਲ ਬਦਲ ਕੇ ਪਵੇ ਦੁਬਾਰੇ ਨੀ। ਮੈਂ ਤਾਂ ਪਿੱਟਦੀ ਸਾਂ ਤੇਰੇ ਹੀ ਭਲੇ ਦੀ ਮਾਰੀ ਵੇ, ਹੋਰ ਵਰੇ ਨੂੰ ਹੋਜੂ ਮੁੰਡਿਆਂ ਦੀ ਮੁਖਤਿਆਰੀ ਵੇ। ਅੱਜ ਕੱਲ ਦੇ ਤਾਂ ਰੋਟੀ ਮਸਾਂ ਦਿੰਦੇ ਬੁੜਿਆਂ ਨੂੰ, ਸੌ ਸੌ ਬੋਲੀਆਂ ਬੋਲਣ ਮੰਜੀ ਦੇ ਨਾਲ ਜੁੜਿਆਂ ਨੂੰ। ਪਰ ਤੈਨੂੰ ਤੜਕੇ ਤੋਲਾ ਕਿਹੜਾ ਦੇਊ ਲਿਆ ਕੇ ਵੇ, ਤੈਨੂੰ ਤੜਕੇ ਤੋਲਾ ਕਿਹੜਾ ਦੇਊ ਲਿਆ ਕੇ ਵੇ। ਫੇਰ ਵੀ ਸਿੱਧਾ ਹੋਏਗਾ ਦਾੜੀ ਪਟਵਾ ਕੇ ਵੇ। ਜਿਹੜੀਆਂ ਤੁਹਾਡੇ ਢਿੱਡ ਵਿੱਚ ਮੇਰੇ ਨਹੁੰ ਵਿੱਚ ਬੱਲੀਏ ਨੀ, ਅਮਲੀ ਸੇਵਾ ਡਾਂਗ ਨਾਲ ਕਰਵਾਊ ਚੱਲੀਏ ਨੀ। ਸੱਤਰ ਦੀ ਸੱਤਰ ਸੱਤਰ ਦੀ ਸੱਤਰ ਵਿੱਘੇ ਨੌ ਬਾਪਲੇ ਵਾਲੇ ਦੇ, ਖਾਉ ਖਾਉ ਸੜੇ ਪਏ ਫੇਰ ਭਲਾ ਕਿਉਂ ਕਿਸੇ ਸਾਲੇ ਦੇ। ਕੋਰੇ ਕਾਗਜ਼ ਤੇ ਪਹਿਲਾਂ ਸ਼ਰਤਾਂ ਲਿਖਵਾਉਂਗਾ, ਜਿਹੜਾ ਕੁੱਟੂ ਲੱਤਾਂ ਉਹਦੇ ਨਾਂ ਕਰਵਾਉਂਗਾ, ਜਿਹੜਾ ਦੇਊ ਲਿਆ ਕੇ ਉਹਦੇ ਨਾਂ ਕਰਵਾਉਂਗਾ।